ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਗਰੁੱਪ ਵਾਲਿਆਂ ਨੂੰ ਤੇ ਯੂਟਿਊਬ ਵਾਲੇ ਵੀਰਾਂ ਨੂੰ। ਛੋਟੀ ਜਿਹੀ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ ਵੀਰਿਓ। ਜਦੋਂ ਕੋਈ ਆਪਾਂ ਮੰਨ ਲਓ ਕੰਮ ਵਾਲੀ ਵੀਡੀਓ ਕੋਈ ਤੁਹਾਡੇ ਤਾਈਂ ਸ਼ੇਅਰ ਕਰਦੇ ਹਾਂ, ਤੁਹਾਡੇ ਤੱਕ ਪੁੱਜਦੀ ਕਰਦੇ ਹਾਂ, ਤਾਂ ਮੇਰਾ ਵੀਰ ਵੀਡੀਓ ਇੱਕ ਤਾਂ ਧਿਆਨ ਨਾਲ ਸੁਣਿਆ ਕਰੋ, ਉਹਦੇ ਵਿੱਚ ਵੀ ਕਿਹੜੀ ਕੰਮ ਵਾਲੀ ਗੱਲ ਕਹੀ ਹੋਈ ਆ, ਠੀਕ ਹੈ ਜੀ। ਉਹਦੇ ਵਿੱਚ ਮੰਨ ਲਓ ਜਦ ਆਪਾਂ ਕਹਿੰਦੇ ਹਾਂ ਵੀ ਬੰਦੇ ਨੂੰ ਬਾਈ ਸਾਲ ਵਾਲੇ ਪੇਪਰ ਚਾਹੀਦੇ, ਸਾਲ ਵਾਲੇ ਪੇਪਰ ਦਾ ਮਤਲਬ ਹੈ ਵੀਰੇ ਇਹ ਨਹੀਂ ਹੈਗਾ ਵੀ ਮੰਨ ਲਓ ਤੁਹਾਡੇ ਕੋਲ ਸਾਲ ਵਾਲਾ ਵੀਜ਼ਾ ਹੈ, ਤੁਸੀਂ ਸਾਲ ਵਾਲੇ ਪੇਪਰਾਂ 'ਤੇ ਆਏ। ਪੇਪਰਾਂ ਦਾ ਮਤਲਬ ਹੈ ਵੀ ਤੁਸੀਂ ਇੱਥੇ ਕੋਲ ਤੁਹਾਡੇ ਕੋਲ ਸਾਲ ਵਾਲੀ soggiorno ਹੈ, ਜਿੱਦਾਂ ਦੋ ਸਾਲ ਵਾਲੀ ਹੋ ਗਈ, ਸਾਲ ਵਾਲੀ ਹੋ ਗਈ, ਹੈ ਨਾ, ਜਿਹਨੂੰ ਕਹਿੰਦੇ lavoro subordinato। ਇੱਕ ਜਦ ਨੌ ਮਹੀਨੇ ਵਾਲੀ soggiorno, ਨੌ ਮਹੀਨੇ ਵਾਲੇ ਵੀਜ਼ੇ 'ਤੇ ਆਉਂਦਾ ਬੰਦਾ, ਨੌ ਮਹੀਨੇ ਵਾਲੇ ਪੇਪਰਾਂ 'ਤੇ, ਉਹ ਹੁੰਦੇ ਸੀਜ਼ਨ ਵਾਲੇ ਪੇਪਰ, ਠੀਕ ਹੈ ਜੀ। ਅਤੇ ਪੇਪਰ ਵੀ ਕਈ ਤਰ੍ਹਾਂ ਦੇ ਹੁੰਦੇ, ਸਰਕਸ ਵਾਲੇ ਪੇਪਰ ਹੋ ਗਏ ਜਾਂ ਕੋਈ ਡੋਮੈਸਟਿਕ ਪੇਪਰ ਹੋ ਗਏ, ਹੈ ਨਾ। ਪਰ ਤੁਸੀਂ ਮੇਰਾ ਵੀਰ ਉਹ ਬੰਦਾ ਕੰਟੈਕਟ ਕਰਿਆ ਕਰੋ, ਜਿੱਦਾਂ ਹੁਣ ਮੰਨ ਲਓ ਵੀਡੀਓ ਪਾਉਂਦੇ ਅਸੀਂ ਕੰਮ ਵਾਲੀ, ਉਹਦੇ 'ਚ ਆਪਾਂ ਕਹਿ ਦਿੰਦੇ ਵੀ ਸਾਨੂੰ ਸਾਲ ਵਾਲੇ ਪੇਪਰ ਚਾਹੀਦੇ ਬੰਦੇ ਦੇ, ਵੀ ਬੰਦਾ ਉਹ ਚਾਹੀਦਾ ਸਾਨੂੰ ਕੰਮ ਪਰ, ਮੈਨੂੰ ਜਾਂ ਕਿਸੇ ਨੂੰ ਵੀ ਜਿਹਨੇ ਜਿਹੜਾ ਕੋਈ ਵੀ ਹੋਰ ਵੀ ਬੰਦਾ ਕੋਈ ਕੰਮ ਵਾਲੀ ਵੀਡੀਓ ਸ਼ੇਅਰ ਕਰਦਾ, ਤਾਂ ਮੇਰਾ ਵੀਰ ਧਿਆਨ ਨਾਲ ਸੁਣਿਆ ਕਰੋ ਵੀ ਉਹ ਕੀ ਕਹਿੰਦੇ। ਫਿਰ ਮੰਨ ਲਓ ਯਾਰ ਅਸੀਂ ਵੀ ਕੰਮ 'ਤੇ ਹੁੰਦੇ ਹਾਂ, ਤੁਸੀਂ ਸਾਨੂੰ ਕਾਲ ਕਰਦੇ ਆ ਜਾਂ ਮੈਸੇਜ ਕਰਦੇ ਆ, ਠੀਕ ਹੈ, ਫਿਰ ਅਸੀਂ ਇੱਕੋ ਗੱਲ ਦਾ ਤੁਹਾਨੂੰ ਜਵਾਬ ਬਾਰ-ਬਾਰ ਦੇਈ ਜਾਂਦੇ ਵੀ ਵੀਰੇ ਨਹੀਂ, ਉਹ ਸਾਲ ਵਾਲੀ soggiorno ਮੰਗਦੇ ਆ, ਹੈ ਨਾ। ਤਾਂ ਤੁਸੀਂ ਜਦ ਪੇਪਰ ਮੰਨ ਲਓ ਪੇਪਰਾਂ ਦੀ ਗੱਲ ਹੁੰਦੀ ਵੀ ਸਾਲ ਵਾਲੇ ਪੇਪਰ, ਸਾਲ ਵਾਲੇ ਪੇਪਰ ਦਾ ਮਤਲਬ ਹੈ ਵੀ ਇੱਕ ਸਾਲ ਵਾਲੀ soggiorno ਤੁਹਾਡੇ ਕੋਲ, ਜਿਹਨੂੰ lavoro subordinato ਕਹਿੰਦੇ, ਠੀਕ ਹੈ ਜੀ। ਦੂਈ ਗੱਲ ਵੀਰੇ, ਨੌ ਮਹੀਨੇ ਵਾਲੀ soggiorno ਪਰ ਤੁਸੀਂ ਉੱਥੇ ਹੀ ਕੰਮ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਵੀ ਜਿਹੜੇ ਮਾਲਕ ਥਰੂ ਤੁਸੀਂ ਆਏ ਆ, ਜਿਹੜੇ ਦੇ ਪੇਪਰ ਹੈ, ਠੀਕ ਹੈ ਜੀ। ਜੇ ਤੁਸੀਂ conversione ਦਾ domanda ਕਰਨਾ ਨਾ, ਤੁਹਾਨੂੰ ਇੱਕ ਮਹੀਨੇ ਦੇ ਵਿੱਚ ਤੇਰਾਂ ਦਿਨ ਕੰਮ ਕਰਿਆ ਵਾ ਚਾਹੀਦਾ, ਠੀਕ ਹੈ ਜੀ। ਤਿੰਨ ਮਹੀਨੇ ਦੇ ਵਿੱਚ ਉਨਤਾਲੀ ਦਿਨ ਕੰਮ ਕਰਿਆ ਵਾ ਚਾਹੀਦਾ ਤੁਹਾਨੂੰ, ਠੀਕ ਹੈ ਜੀ, ਤਾਂ ਤੁਸੀਂ conversione ਦਾ domanda ਕਰ ਸਕਦੇ। ਅਤੇ ਮੇਰਾ ਵੀਰ ਥੋੜ੍ਹਾ ਜਿਹਾ ਧਿਆਨ ਦਿਆ ਕਰੋ ਇਹ ਗੱਲ ਦਾ। ਬਾਕੀ ਹੋਰ ਵੀ ਜਦੋਂ ਕੋਈ ਕੰਮ ਵਾਲੀ ਸਾਨੂੰ ਅਪਡੇਟ ਮਿਲਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਸਾਡੇ ਗਰੁੱਪ ਦੇ ਨਾਲ ਅਤੇ ਯੂਟੀਊਬ ਚੈਨਲ 'ਤੇ ਜੋ ਵੀ ਕੋਈ ਵੀ ਵੀਡੀਓ ਆਊਗੀ, ਉਹ ਯੂਟੀਊਬ ਚੈਨਲ 'ਤੇ ਆਊਗੀ। ਅਤੇ ਮੇਰਾ ਵੀਰ ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।